ਅੰਮ੍ਰਿਤਸਰ ਨਗਰ ਸੁਧਾਰ ਦਫ਼ਤਰ ਦੇ ਬਾਹਰ ਪਿਛਲੇ ਲੰਮੇ ਸਮੇਂ ਤੋਂ ਕੱਚੇ ਮੁਲਾਜ਼ਮ ਹੜਤਾਲ ਤੇ ਬੈਠੇ ਹੋਏ ਹਨ ਅਤੇ ਉਹਨਾਂ ਦੀ ਮੰਗ ਹੈ ਕਿ ਉਹਨਾਂ ਨੂੰ ਪੱਕਾ ਕੀਤਾ ਜਾਵੇ, ਪਰ ਸਰਕਾਰ ਵੱਲੋਂ ਉਹਨਾਂ ਨੂੰ ਕੱਚੀ ਨੌਕਰੀ ਤੋਂ ਵੀ ਹਟਾ ਦਿੱਤਾ ਗਿਆ ਹੈ। ਇਸ ਦੇ ਤਹਿਤ ਮੰਗਾਂ ਨੂੰ ਲੈ ਕੇ ਉਹ ਨਗਰ ਸੁਧਾਰ ਦਫ਼ਤਰ ਦੇ ਬਾਹਰ ਧਰਨੇ ਤੇ ਬੈਠੇ ਹੋਏ ਹਨ। ਉਹਨਾਂ ਨੇ ਮੰਗ ਕੀਤੀ ਹੈ ਕਿ ਨਗਰ ਸੁਧਾਰ ਟਰਸਟ ਦੇ ਚੇਅਰਮੈਨ ਉਹਨਾਂ ਦੀ ਗੱਲ ਅੱਗੇ ਸਰਕਾਰ ਤੱਕ ਪਹੁੰਚਦੀ ਕਰਨ, ਤਾਂ ਜੋ ਉਹਨਾਂ ਦੇ ਘਰ ਦੀ ਰੋਜ਼ੀ ਰੋਟੀ ਚੱਲ ਸਕੇ।
ਅੰਮ੍ਰਿਤਸਰ ਨਗਰ ਸੁਧਾਰ ਦਫ਼ਤਰ ਦੇ ਰਣਜੀਤ ਐਵਨ ਦੇ ਬਾਹਰ ਅਸੀਂ ਖੜ੍ਹੇ ਹਾਂ ਤੇ ਮੈਂ ਤਸਵੀਰਾਂ ਤੁਹਾਨੂੰ ਜ਼ਰੂਰ ਸਾਂਝੀਆਂ ਕਰਾਂਗਾ। ਤੇ ਤੁਸੀਂ ਦੇਖ ਸਕਦੇ, ਪਹਿਲਾਂ ਤਾਂ ਮੈਂ ਆਪਣੇ ਸਾਰੇ ਜਿਹੜੇ ਸਰੋਤੇ ਉਹਨਾਂ ਨੂੰ ਦੱਸਣਾ ਚਾਹੁੰਦਾ ਕਿ ਕਿੰਨਾ ਸਰਦੀ ਦਾ ਮੌਸਮ ਚੱਲ ਰਿਹਾ ਅਤੇ ਨਗਰ ਸੁਧਾਰ ਦਫ਼ਤਰ ਦੇ ਬਾਹਰ ਇੱਕ ਧਰਨਾ ਪ੍ਰਦਰਸ਼ਨ ਪਿਛਲੇ ਲੰਬੇ ਸਮੇਂ ਤੋਂ ਚੱਲ ਰਿਹਾ। ਤੁਸੀਂ ਦੇਖ ਸਕਦੇ ਤਸਵੀਰਾਂ ਨਗਰ ਸੁਧਾਰ ਟਰਸਟ ਦੇ ਦਫ਼ਤਰ ਦੀਆਂ ਰਣਜੀਤ ਐਵਨਿਊ ਉੱਤੇ ਸਾਹਮਣੇ ਇੱਕ ਕ- ਧਰਨਾ ਚੱਲ ਰਿਹਾ ਕਾਫੀ ਦੇਰ ਤੋਂ। ਜਿਹੜੇ ਮੁਲਾਜ਼ਮ ਹਨ, ਕੱਚੇ ਮੁਲਾਜ਼ਮ, ਜਿਹੜੇ ਕਿ ਲਗਭਗ ਜਿਨ੍ਹਾਂ ਦੀ ਗਿਣਤੀ ਸੱਤਰ ਮੁਲਾਜ਼ਮ ਦੱਸੇ ਜਾ ਰਹੇ ਕਿ ਜਿਹੜੇ ਧਰਨੇ 'ਤੇ ਬੈਠੇ ਹੋਏ ਹਨ, ਰੋਜ਼ਾਨਾ ਇੱਥੇ ਸਵੇਰ ਤੋਂ ਆ ਜਾਂਦੇ, ਸ਼ਾਮ ਤੱਕ ਰੋਜ਼ ਧਰਨਾ ਪ੍ਰਦਰਸ਼ਨ ਕਰ ਰਹੇ। ਕਿ ਮਾਮਲਾ ਇਹ ਹੈ ਕਿ ਉਹਨਾਂ ਦੀ ਜਿਹੜੀ ਨੌਕਰੀ ਹੈ ਉਹ ਖੋਹੀ ਗਈ ਹੈ ਅਤੇ ਉਹਨਾਂ ਨੇ ਮੰਗ ਕੀਤੀ ਕਿ ਸਾਨੂੰ ਪੱਕੇ ਕੀਤਾ ਜਾਵੇ, ਪਰ ਪੱਕੇ ਕਰਨ ਦੇ ਜਿਹੜੇ ਕੱਚੇ ਸੀ ਉਹ ਵੀ ਕੱਢੇ ਜਾ ਗਏ, ਨੌਕਰੀ 'ਚੋਂ ਕੱਢੇ ਜਾ ਚੁੱਕੇ ਨੇ। ਤੇ ਗੱਲਬਾਤ ਕਰਾਂਗੇ ਇਹਨਾਂ ਦੇ ਨਾਲ ਕਿ ਕੀ ਇਹਨਾਂ ਦੀਆਂ ਮੁਸ਼ਕਲਾਂ ਹਨ, ਹੁਣ ਕਿਉਂ ਧਰਨੇ 'ਤੇ ਬੈਠੇ ਆ ਤੇ ਕੀ ਆਖਰ ਗੱਲ ਕਿੱਥੇ ਜਾ ਕੇ ਖਤਮ ਹੋਣੀ। ਜੀ ਸਰ, ਕੀ ਕਹਿਣਾ ਚਾਹੁੰਦੇ ਹੋ, ਆਖਰ ਗੱਲ ਕਿੱਥੇ ਖਤਮ ਹੋਵੇਗੀ, ਕਦੋਂ ਦੇ ਧਰਨੇ 'ਤੇ ਬੈਠੇ ਤੇ ਜੀ?
ਪਹਿਲਾਂ ਤਾਂ ਦਿਲੋਂ ਧੰਨਵਾਦ ਹੈ ਜੀ Fastway ਦਾ, ਸ਼ਹਿਰ ਦੀ ਹਰ ਖਬਰ ਨੂੰ ਅੱਗੇ ਲੈ ਕੇ ਆਉਂਦੇ ਜੀ। ਤੇਈ ਅਕਤੂਬਰ ਤੋਂ ਲਗਾਤਾਰ ਇੱਕ ਲੜੀਵਾਰ ਭੁੱਖ ਹੜਤਾਲ ਸੀ। ਕੰਮਕਾਰ ਉੱਦਾਂ ਹੀ ਚੱਲ ਰਿਹਾ ਸੀ, ਸਿਰਫ ਦੋ ਬੰਦੇ ਹਰ ਰੋਜ਼ ਭੁੱਖ ਹੜਤਾਲ ਤੇ ਬਹਿੰਦੇ ਸੀ। ਮੇਨ ਮੰਗ ਸੀ ਕਿ ਲੋਕਲ ਬੋਡੀ ਮੰਤਰੀ ਦੇ ਨਾਲ ਮੀਟਿੰਗ ਕਰਾਈ ਜਾਵੇ ਤਾਂ ਕਿ ਕੱਚੇ ਸਫਾਈ ਸੇਵਕ ਆਪਣਾ ਦੁੱਖ ਦਰਦ ਰੱਖ ਸਕਣ। ਦਸ ਦਸ ਪੰਦਰਾਂ ਪੰਦਰਾਂ ਸਾਲ ਤੋਂ ਇਹ ਕੰਮ ਕਰ ਰਹੇ ਆ, ਅੱਜ ਵੀ ਤਿੰਨ ਸੌ ਰੁਪਏ ਦਿਹਾੜੀ ਦਾ ਸੰਤਾਪ ਹੈਗਾ। ਪੰਦਰਾਂ ਦਸੰਬਰ ਨੂੰ ਚੰਡੀਗੜ੍ਹ ਤੋਂ ਇੱਕ ਲੈਟਰ ਆਉਂਦੀ ਹੈ, ਮੰਤਰੀ ਦੇ ਨਾਲ ਪ੍ਰਪੋਜ਼ ਮੀਟਿੰਗ ਤੇਈ ਦਸੰਬਰ ਦੀ ਦਿੱਤੀ ਜਾਂਦੀ ਹੈ ਚੰਡੀਗੜ੍ਹ 'ਚ, ਪਰ ਪੰਦਰਾਂ ਦਸੰਬਰ ਦੇ ਨੂੰ ਹੀ ਬਿਨਾਂ ਨੋਟਿਸ ਦਿੱਤੇ ਕੰਟਰੈਕਟ ਜਿਹੜਾ ਵਾ ਕੈਂਸਲ ਕਰਤਾ ਕਰ ਦਿੱਤਾ ਜਾਂਦਾ ਔਰ ਅੱਜ ਮਹੀਨੇ ਦੇ ਲਾਗੇ ਹੋ ਗਿਆ ਇਹ ਸੜਕਾਂ 'ਤੇ ਹੈਗੇ ਆ, ਬਿਨਾਂ ਰੋਜ਼ਗਾਰ ਦੇ ਹੈਗੇ ਆ। ਉਹਦੇ 'ਚ ਕਈ ਮਹਿਲਾਵਾਂ ਐਸੀਆਂ ਨੇ ਜਿਨ੍ਹਾਂ ਦੇ ਹਸਬੈਂਡ ਨਹੀਂ ਹੈਗੇ, ਬੱਚੇ ਹੈਗੇ ਆ ਚਾਰ ਚਾਰ ਪੰਜ ਪੰਜ, ਪਰ ਪੱਕੇ 'ਤੇ ਕੀ ਕਰਨਾ ਸੀ, ਅੱਜ ਸੜਕਾਂ 'ਤੇ ਲੈ ਆਂਦਾ ਗਿਆ। ਉਸ ਸਰਕਾਰ ਨੇ ਜਿਹੜੀਆਂ ਫੋਟੋਆਂ 'ਤੇ ਬਾਬਾ ਸਾਹਿਬ ਦੀ ਲਾ ਰਹੀ ਹੈ, ਸ਼ਹੀਦ ਆਜ਼ਮ ਭਗਤ ਸਿੰਘ ਦੀ ਲਾ ਰਹੀ ਹੈ, ਪਰ ਗਰੀਬ ਪੰਜਾਬੀ ਲਈ, ਮਜ਼ਦੂਰਾਂ ਲਈ, ਸਫਾਈ ਸੇਵਕਾਂ ਲਈ ਜੋ ਦਰਦ ਹੈਗਾ ਉਹ ਤੁਸੀਂ ਵੇਖ ਸਕਦੇ ਜੇ ਕੀ ਹਾਲਾਤ ਨੇ।
ਜ਼ਿੰਮੇਵਾਰ ਕੌਣ ਇਹਦਾ ਫਿਰ?
ਇਹਦਾ ਜ਼ਿੰਮੇਵਾਰ ਸਭ ਤੋਂ ਪਹਿਲਾਂ ਚੇਅਰਮੈਨ ਕਰਮਜੀਤ ਸਿੰਘ ਰਿੰਟੂ ਔਰ ਉਸ ਤੋਂ ਬਾਅਦ ਲੋਕਲ ਬੋਡੀ ਮੰਤਰੀ। ਔਰ ਤੁਸੀਂ ਦੇਖਿਆ ਕਿ ਲੋਕਲ ਬੋਡੀ ਮੰਤਰੀ ਪਰਸੋਂ ਬਦਲਤਾ ਗਿਆ ਔਰ ਇਹਦੇ ਵਿੱਚ ਤੁਸੀਂ ਬਵੰਜਾ ਕਰੋੜ ਦੇ ਘੁਟਾਲੇ ਦੀਆਂ ਖਬਰਾਂ ਵੀ ਸੁਣੀਆਂ। ਅੰਮ੍ਰਿਤਸਰ ਦੇ ਵਿੱਚ ਅੱਠ ਅਫਸਰ ਜਿਹੜੇ ਆ ਇਹਦੇ ਅੰਦਰ ਜਿਹੜੇ ਡਿਪਾਰਟਮੈਂਟ 'ਚ ਕੰਮ ਕਰਦੇ ਸਨ, ਉਹਨਾਂ ਦੀ ਚੰਡੀਗੜ੍ਹ ਪੇਸ਼ੀ ਹੋ ਗਈ ਹੈ, ਸਸਪੈਂਡ ਕਰਤੇ ਗਏ। ਐਸਐਸਪੀ ਵਿਜੀਲੈਂਸ ਵੀ ਸਕੇਪਗੋਟ ਬਣਾਇਆ ਗਿਆ, ਬਲੀ ਦਾ ਬੱਕਰਾ ਬਣਾਇਆ ਗਿਆ। ਪਰ ਇਹਦੇ ਵਿੱਚ ਮੇਰੇ ਸਫਾਈ ਸੇਵਕਾਂ ਦਾ ਕੀ ਕਸੂਰ ਹੈ, ਜਿਹੜਾ ਤਿੰਨ ਸੌ ਰੁਪਏ ਦਿਹਾੜੀ ਦਾ ਅੱਗੇ ਦਸ ਦਸ ਪੰਦਰਾਂ ਪੰਦਰਾਂ ਸਾਲ ਤੋਂ ਇਸ ਸ਼ਹਿਰ ਦੀ ਸਫਾਈ ਵਿਵਸਥਾ ਦਾ ਧਿਆਨ ਰੱਖ ਰਹੇ ਸਨ, ਆਪਣੇ ਹੱਥਾਂ ਦੇ ਨਾਲ ਤੁਹਾਡੇ ਪਰਸਨਲ ਹਾਈਜੀਨ ਦਾ, ਸ਼ਹਿਰ ਵਾਸੀਆਂ ਦਾ ਧਿਆਨ ਰੱਖ ਰਿਹਾ। ਸ਼ਹਿਰ ਵਾਸੀਆਂ ਨੂੰ ਵੀ ਅਪੀਲ ਕਰਾਂਗੇ, ਜਿੱਥੇ ਤੁਹਾਨੂੰ ਕੂੜੇ ਤੋਂ ਸਮੱਸਿਆ ਹੈਗੀ ਹੈ ਕਿ ਕੂੜਾ ਇੱਕ ਵੱਡੀ ਸਮੱਸਿਆ ਵਾ, ਉੱਥੇ ਕੂੜਾ ਚੱਕਣ ਵਾਲਿਆਂ ਦੀ ਜ਼ਿੰਦਗੀ ਜਿਹੜੀ ਆ ਉਹਦੇ ਬਾਰੇ ਵੀ ਧਿਆਨ ਦੇਣ ਦੀ ਲੋੜ ਹੈ ਕਿ ਕੀ ਤਿੰਨ ਸੌ ਰੁਪਏ ਦਿਹਾੜੀ ਦੇ ਵਿੱਚ ਘਰ-ਬਾਰ ਚਲਾਏ ਜਾ ਸਕਦੇ ਆ, ਬੱਚਿਆਂ ਨੂੰ ਚੰਗੀ ਸਿਹਤ ਸਿੱਖਿਆ ਦਿੱਤੀ ਜਾ ਸਕਦੀ ਹੈ। ਤਿੰਨ ਸੌ ਰੁਪਏ ਦਿਹਾੜੀ ਤੋਂ ਆਪਾਂ ਆਪਣੀ ਮੰਗ ਰੱਖ ਰਹੇ ਸੀ ਕਿ ਸਾਨੂੰ ਕਿਸੇ ਤਰੀਕੇ ਪੱਕਾ ਕੀਤਾ ਜਾਵੇ, ਪਰ ਕਰਮਜੀਤ ਸਿੰਘ ਰਿੰਟੂ ਨੇ ਅੱਜ ਸੜਕਾਂ 'ਤੇ ਲੈ ਆਂਦਾ।
ਗੱਲ ਕੀਤੀ ਹੈ ਹੁਣ ਤੁਸੀਂ ਤਾਂ ਕਿਹਾ ਵੀ ਲੋਕਲ ਬੋਡੀ ਮੰਤਰੀ ਬਦਲ ਗਏ, ਹੁਣ ਕੋਈ ਆਸ ਬੱਝੀ ਹੈ ਵੀ ਨਵੀਂ ਕੋਈ ਮੀਟਿੰਗ ਹੋਣ ਦਾ ਕੋਈ ਚਾਂਸ ਹੈਗਾ ਜਾਂ ਇਹਨਾਂ ਦੇ ਪੱਕੇ ਹੋਣ ਦਾ ਕੋਈ, ਜਾਂ ਪੱਕੇ ਤੇ ਛੱਡੋ, ਜਿਹੜੀ ਜਿਹੜੇ ਕੱਚੀ ਸੀ ਉਹ ਵੀ ਕੋਈ ਹੈਗੀ ਵੀ ਆਸ ਬੱਧੀ ਕੋਈ ਹੁਣ?
ਅ, ਦੇਖੋ, ਲੋਕਲ ਬੋਡੀ ਮਿਨਿਸਟਰੀ ਨੇ ਹਾਲੇ ਮੇਰੇ ਖਿਆਲ ਸ਼ਪਥ ਲੈਣੀ ਹੈ, ਪੰਜ ਸੱਤ ਦਿਨ ਲੱਗਣਗੇ, ਉਹਨਾਂ ਦੇ ਨਾਲ ਰਾਬਤਾ ਬਣਾਇਆ ਜਾਏਗਾ। ਪਰ ਸਭ ਤੋਂ ਪਹਿਲਾਂ ਸਾਡੀ ਜੋਬ ਜਿਹੜੀ ਆ ਉਹ ਚੇਅਰਮੈਨ ਕਰਮਜੀਤ ਸਿੰਘ ਰਿੰਟੂ ਵੱਲੋਂ ਖੋਹੀ ਗਈ ਆ। ਔਰ ਸਭ ਤੋਂ ਵੱਡੀ ਗੱਲ ਹੈ ਜੀ ਕਿ ਲੇਬਰ ਲਾਅ ਦਾ ਬਰੀਚ ਕੀਤਾ ਗਿਆ। ਅੱਜ ਤੱਕ ਇਹਨਾਂ ਦੇ ਹੱਥ 'ਚ ਇਹ ਲੈਟਰ ਨਹੀਂ ਫੜਾਈ ਗਈ ਜਿਹੜੇ ਦਸ ਦਸ ਪੰਦਰਾਂ ਪੰਦਰਾਂ ਸਾਲ ਤੋਂ ਕੰਮ ਕਰ ਰਹੇ ਸੀ ਕਿ ਤੁਹਾਨੂੰ ਕੱਢਤਾ ਗਿਆ ਵਾ। ਅਤੇ ਤਨਖਾਹਾਂ ਜਿਹੜੀਆਂ ਵਾ ਦਸੰਬਰ ਦੀਆਂ ਕਿਸੇ ਦੀ ਅੱਧੀ ਪਈ, ਕਿਸੇ ਦੀ ਥੋੜ੍ਹੀ ਪਈ। ਪਰ ਆਸ ਜਿਹੜੀ ਆ ਕਰਮਜੀਤ ਸਿੰਘ ਰਿੰਟੂ ਜਿੰਨੀ ਦੇਰ ਬਦਲਿਆ ਨਹੀਂ ਜਾਂਦਾ, ਮੈਨੂੰ ਨਹੀਂ ਲੱਗਦਾ ਕੋਈ ਉਮੀਦ ਹੈਗੀ।
ਹੁਣ ਅੱਗੋਂ ਜਥੇਬੰਦੀ ਵੱਲੋਂ ਕੋਈ ਕੀ ਕੀਤਾ ਜਾ ਰਿਹਾ ਜੀ?
ਤੇਰਾਂ ਦਸੰਬਰ ਜਿੱਥੇ ਤੇਰਾਂ ਜਨਵਰੀ ਸਮਾਂ ਬਾਰਾਂ ਵਜੇ ਦੁਪਹਿਰੇ ਜਿੱਥੇ ਪੂਰਾ ਪੰਜਾਬ ਜਿਹੜਾ ਵਾ ਖੁਸ਼ੀਆਂ ਦਾ ਤਿਉਹਾਰ ਲੋਹੜੀ ਮਨਾ ਰਿਹਾ ਹੋਏਗਾ, ਉੱਥੇ ਮੇਰੇ ਸਫਾਈ ਸੇਵਕ ਰੋਸ ਲੋਹੜੀ ਮਨਾ ਰਹੇ ਨੇ ਮਜ਼ਦੂਰ ਐਕਸ਼ਨ ਕਮੇਟੀ ਵੱਲੋਂ। ਚੇਅਰਮੈਨ ਕਰਮਜੀਤ ਸਿੰਘ ਰਿੰਟੂ ਮਜੀਠਾ ਰੋਡ ਉਹਦੀ ਰਿਹਾਇਸ਼ ਦੇ ਬਾਹਰ ਉਹਦਾ ਭੁੱਗਾ ਬਾਲਿਆ ਜਾਏਗਾ, ਉਹਦਾ ਪੁਤਲਾ ਸਾੜਿਆ ਜਾਏਗਾ ਔਰ ਸੰਕੇਤਿਕ ਤੌਰ 'ਤੇ ਦੱਸਿਆ ਜਾਏਗਾ ਕਿ ਸਾਡੀ ਲੋਹੜੀ ਖਰਾਬ ਕਰਨ ਵਾਲੇ ਦੇਵੀ ਤੇਰੇ ਘਰ ਦੇ ਬਾਹਰ ਆ ਕੇ ਦੱਸ ਰਹੇ ਆ ਕਿ ਸਾਡੇ ਮਜ਼ਦੂਰਾਂ ਦੇ ਕੀ ਹਾਲਾਤ ਨੇ, ਸਾਡੇ ਢਿੱਡ ਜਿਹੜੇ ਆ ਉਹ ਭੁੱਖੇ ਨੇ, ਚੁੱਲ੍ਹੇ ਜਿਹੜੇ ਆ ਠੰਡੇ ਨੇ।
ਜੀ ਬਿਲਕੁਲ, ਗੱਲਬਾਤ ਕਰਦੇ ਹਾਂ ਜਿਹੜੇ ਮਜ਼ਦੂਰਾਂ ਦੇ ਲੀਡਰ ਹਨ, ਉਹਨਾਂ ਨੇ ਗੱਲਬਾਤ ਕਰਦੇ ਹੋਏ ਆਖਿਆ ਕਿ ਜਿਹੜੇ ਸਫਾਈ ਸੇਵਕਾਂ ਨੂੰ ਕੱਢਿਆ ਗਿਆ, ਪਹਿਲ ਦੇ ਆਧਾਰ 'ਤੇ ਉਹਨਾਂ ਨੂੰ ਨੌਕਰੀ 'ਤੇ ਰੱਖਿਆ ਜਾਏ ਅਤੇ ਉਹਨਾਂ ਨੂੰ ਪੱਕਾ ਵੀ ਕੀਤਾ ਜਾਏ। ਨਾਲੇ ਉਹਨਾਂ ਨੇ ਆਖਿਆ ਕਿ ਆਉਣ ਵਾਲੇ ਸਮੇਂ 'ਚ ਸੰਘਰਸ਼ ਹੋਰ ਵੀ ਤਿੱਖਾ ਕੀਤਾ ਜਾਏ। ਤਸਵੀਰਾਂ ਮੈਂ ਜ਼ਰੂਰ ਇੱਕ ਵਾਰ ਸਾਂਝੀਆਂ ਕਰਾਂਗਾ ਤੁਹਾਡੇ ਨਾਲ। ਅਸੀਂ ਨਗਰ ਸੁਧਾਰ ਟਰਸਟ ਦੇ ਬਾਹਰ ਖੜ੍ਹੇ ਹਾਂ ਅਤੇ ਦੂਜੇ ਪਾਸੇ ਤੁਸੀਂ ਦੇਖ ਸਕਦੇ ਹੋ ਸਰਦੀ ਦਾ ਮੌਸਮ ਹੈ ਅਤੇ ਇੱਥੇ ਰੋਜ਼ਾਨਾ ਹੀ ਭੁੱਖ ਹੜਤਾਲ 'ਤੇ ਮੁਲਾਜ਼ਮ ਬੈਠੇ ਹੁੰਦੇ ਹਨ। ਜਿਹੜੀ ਜ਼ਿੰਮੇਵਾਰੀ ਮਿਲੀ ਹੈ ਅੰਮ੍ਰਿਤਸਰ ਕਰਮਜੀਤ ਸਿੰਘ ਰਿੰਟੂ ਨੂੰ, ਪਹਿਲਾਂ ਮੇਅਰ ਦੀ ਜ਼ਿੰਮੇਵਾਰੀ ਮਿਲੀ ਗਈ ਅੰਮ੍ਰਿਤਸਰ ਦੀ, ਉਸ ਤੋਂ ਬਾਅਦ ਇਹਨਾਂ ਨੂੰ ਟਰਸਟ ਦੀ ਜ਼ਿੰਮੇਵਾਰੀ ਦਿੱਤੀ ਗਈ, ਉਸ ਤੋਂ ਬਾਅਦ ਆਮ ਆਦਮੀ ਪਾਰਟੀ ਨੇ ਇਹਨਾਂ ਨੂੰ ਜ਼ਿੰਮੇਵਾਰੀ ਹਲਕਾ ਉੱਤਰੀ ਦਿੱਤੀ ਹੈ ਅਤੇ ਹਲਕਾ ਉੱਤਰੀ ਦੇ ਲੋਕ ਹੁਣ ਕਹਿੰਦੇ ਆ ਕਿ ਹਲਕਾ ਉੱਤਰੀ ਵਿੱਚ ਚੱਲੀ ਗੱਲ, ਰਿੰਟੂ ਕਰਦਾ ਮਸਲੇ ਹੱਲ। ਪਰ ਮਸਲਾ ਹੱਲ ਮਜ਼ਦੂਰਾਂ ਦਾ ਕਦੋਂ ਹੋਵੇਗਾ, ਇਹ ਆਉਣ ਵਾਲਾ ਸਮਾਂ ਹੀ ਦੱਸੇਗਾ। Amritsar Fastway ਖਬਰਾਂ ਸਹਿਯੋਗੀ ਨਰੇਸ਼ ਕੁਮਾਰ ਦਾ ਰਕੇਸ਼ ਕੁਮਾਰ।